ਕਿਸਾਨ ਭਰਾਵੋ, ਤੁਹਾਡੀ ਕਣਕ ਵਿਰਲੀ ਏ, ਸਿੱਧੀ ਉੱਗੀ ਏ ਜਾਂ ਉਹ ਪਹਿਲਾ ਪਾਣੀ ਲਾਉਣ ਨਾਲ ਪੀਲੀ ਪੈ ਗਈ, ਪਾਣੀ ਭਾਰਾ ਲੱਗ ਗਿਆ, ਜਾਂ ਫਿਰ ਤੁਸੀਂ ਸਨਕੋਰ ਦੀ ਸਪਰੇਅ ਕੀਤੀ ਸੀ, ਉਹਦੇ ਕਰਕੇ ਕਣਕ ਦਬ ਗਈ ਏ, ਪੀਲੀ ਪੈ ਗਈ ਏ, ਤੀਲੀ ਤੀਲੀ ਖੜੀ ਏ, ਫੁਟਾਰਾ ਨਹੀਂ ਕਰ ਰਹੀ, ਜਾਂ ਫਿਰ ਤੁਹਾਡਾ ਹਰ ਵਾਰੀ ਝਾੜ ਜਿਹੜਾ ਹੈ ਉਹ ਅਠਾਰਾਂ ਤੋਂ ਵੀਹ ਕੁਇੰਟਲ ਰਹਿੰਦਾ ਹੈ ਤੇ ਤੁਹਾਡੇ ਆਂਢ ਗੁਆਂਢ ਪੱਚੀ ਤੋਂ ਸਤਾਈ ਕੁਇੰਟਲ ਜਾਂਦਾ। ਤਾਂ ਇਹ ਵੀਡੀਓ ਤੁਹਾਡੇ ਨਾਲ ਹੈ। ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਣਕ ਦਾ ਫਟਾਰਾ ਵਧਾਉਣ ਵਾਸਤੇ ਤੇ ਕਣਕ ਦਾ ਝਾੜ ਵਧਾਉਣ ਵਾਸਤੇ, ਪੱਚੀ ਤੋਂ ਸਤਾਈ ਕੁਇੰਟਲ ਵਧਾਉਣ ਵਾਸਤੇ ਆਪਾਂ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। ਤੇ ਜਿਹੜੇ ਕਿਸਾਨ ਵੀਰ ਮੇਰੇ ਚੈਨਲ ਤੇ Crop and Farm Information ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਤੁਸੀਂ ਕਿਹੜੀ ਕਿਹੜੀ ਸਪਰੇਅ ਕਰਦੇ ਹੋ ਪਾਣੀ ਤੋਂ ਪਹਿਲਾਂ ਜਾਂ ਪਾਣੀ ਤੋਂ ਬਾਅਦ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਹੜੇ ਕਿਹੜੇ ਸ਼ਹਿਰ ਜਾਂ ਪਿੰਡ ਤੋਂ, ਜ਼ਿਲ੍ਹੇ ਤੋਂ ਆਪਣੀ ਵੀਡੀਓ ਸੁਣ ਰਹੇ ਹੋ, ਇਸ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ। ਕਿਸਾਨ ਵੀਰੋ, ਆਪਾਂ ਗੱਲ ਕਰਨੇ ਆ ਕਣਕ ਤੀਲੀ ਤੀਲੀ ਖੜੀ ਏ, ਵਿਰਲੀ ਏ, ਦਬ ਗਈ ਏ, ਪਹਿਲਾਂ ਪਾਣੀ ਭਾਰਾ ਲੱਗਣ ਕਰਕੇ ਦਬ ਗਈ, ਕੋਈ ਵੀ ਕਾਰਨ ਨਾਲ ਤੁਹਾਡੀ ਕਣਕ ਫੋਟ ਨਹੀਂ ਕਰ ਰਹੀ, ਜਾਂ ਤੁਹਾਡਾ ਝਾੜ ਘੱਟ ਆਉਂਦਾ ਤੇ ਤੁਹਾਡੇ ਆਂਢ ਗੁਆਂਢ ਜਾਂ ਪੂਰੇ ਇਲਾਕੇ 'ਚ ਝਾੜ ਜ਼ਿਆਦਾ ਆਉਂਦਾ, ਜਾਂ ਤੁਹਾਡੀ ਪੈਲੀ ਮਾੜੀ ਹੈ, ਤੁਹਾਡਾ ਪਾਣੀ ਮਾੜਾ। ਤਾਂ ਇਸ ਵਾਸਤੇ ਆਪਾਂ ਸਮੇਂ-ਸਮੇਂ ਤੇ ਵੀਡੀਓ ਪਾਉਂਦੇ ਰਹਾਂਗੇ, ਪਰ ਜਿਹੜਾ ਹੁਣ ਮਸਲਾ ਹੈ ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਤੁਸੀਂ ਕਰਨਾ ਕੀ ਹੈ ਜੀ, ਇੱਕ ਕਿਲੋ ਮੈਗਜ਼ੀਨ ਸਲਫੇਟ, ਪੰਜ ਸੌ ਤੋਂ ਸੱਤ ਸੌ ਗ੍ਰਾਮ ਜ਼ਿੰਕ ਸਲਫੇਟ ਤੇਤੀ ਪਰਸੈਂਟ ਤੇ ਡੇਢ ਤੋਂ ਦੋ ਕਿਲੋ ਯੂਰੀਆ ਖਾਦ ਤੇ ਨਾਲ ਤੁਸੀਂ ਅੱਧਾ ਕਿਲੋ ਚੂਨਾ, ਅਣਬੁਝਿਆ ਚੂਨੇ ਤੇ ਕਲੀ ਦਾ ਪਾਣੀ। ਕਲੀ ਨੂੰ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦੇਣਾ, ਸਵੇਰੇ ਜਦੋਂ ਉਹਦਾ ਪਾਣੀ ਨਿੱਤਰ ਜਾਏਗਾ, ਉਹ ਆਪਾਂ ਨੂੰ ਪਾਣੀ ਚਾਹੀਦਾ ਹੈ, ਉਹ ਪਾਣੀ ਆਪਦਾ ਲਾ ਲਓ। ਇੱਕ ਕਿੱਲੇ ਵਾਸਤੇ ਪੰਜ ਸੌ ਗ੍ਰਾਮ ਬਹੁਤ ਹੈ ਜੀ। ਹਰੇਕ ਚੀਜ਼ ਦਾ ਘੋਲ, ਮੈਗਨੀਜ਼ ਦਾ, ਜ਼ਿੰਕ ਦਾ ਘੋਲ ਤੁਸੀਂ ਅਲੱਗ-ਅਲੱਗ ਬਣਾਉਣਾ ਤੇ ਡੇਢ ਸੌ ਲੀਟਰ ਪਾਣੀ ਘੱਟੋ ਘੱਟ ਲਾਉਣਾ ਹੈ। ਜੇ ਆਪਾਂ ਸੌ ਲੀਟਰ ਪਾਣੀ ਲਾਉਣਾ ਤੇ ਮੈਗਨੀਜ਼ ਦੀ ਜਿਹੜੀ ਡੋਜ਼ ਹੈ ਉਹ ਤੁਸੀਂ ਪੰਜ ਸੌ ਤੋਂ ਸੱਤ ਸੌ ਗ੍ਰਾਮ ਕਰ ਦਿਓ, ਕਿਲੋ ਨਹੀਂ ਪਾਉਣੀ। ਜ਼ਿੰਕ ਦੀ ਵੀ ਚਾਰ ਸੌ ਗ੍ਰਾਮ ਕਰ ਦਿਓ ਤੇ ਕਲੀ ਦੀ ਤਾਂ ਉਨੀ ਰਹਿਣ ਦਿਓ ਤੇ ਖਾਦ ਨੂੰ ਵੀ ਕਿਲੋ ਤੇ ਲੈ ਆਓ, ਕਿਲੋ ਸਵਾ ਕਿਲੋ ਤੇ। ਇਹਦੀ ਸਪਰੇਅ ਤੁਸੀਂ ਕਰਨੀ ਹੈ। ਇਹਦੀ ਸਪਰੇਅ ਕਰਨ ਤੋਂ ਬਾਅਦ ਤੁਹਾਨੂੰ ਇਹ ਸਪਰੇਅ ਆਪਣੇ ਆਪ ਦੱਸੇਗੀ। ਤੁਹਾਡਾ ਗੁਆਂਢੀ ਤੁਹਾਨੂੰ ਪੁੱਛੇਗਾ, ਯਾਰ ਇਹ ਤਾਂ ਕਣਕ ਵਿਰਲੀ ਬੜੀ ਸੀ, ਇਹ ਤਾਂ ਤੀਲੀ ਤੀਲੀ ਸੀ, ਇਹਨੂੰ ਕੀਤਾ ਕੀ? ਉਹ ਨਾਗ ਵਾਂਗੂ ਕਾਲੀ ਹੋ ਕੇ ਤੇ ਫੋਟ ਕਰੀ ਡਈ ਏ। ਤੇ ਇੱਕ ਸਪਰੇਅ ਤੁਸੀਂ ਦਸ ਦਿਨਾਂ ਬਾਅਦ ਦੁਬਾਰਾ ਇਹਦੀ ਰਿਪੀਟ ਕਰ ਸਕਦੇ ਹੋ। ਦਸਾਂ ਦਿਨਾਂ ਬਾਅਦ ਜੋ ਤੁਸੀਂ ਦੁਬਾਰਾ ਰਿਪੀਟ ਕਰੋਗੇ ਤਾਂ ਤੁਸੀਂ ਆਪ ਹੈਰਾਨ ਰਹਿ ਜਾਓਗੇ ਵੀ ਇੰਨਾ ਜ਼ਿਆਦਾ ਕਣਕ ਦੀ ਗਰੋਥ, ਇੰਨੀ ਜ਼ਿਆਦਾ ਟਿਲਰਿੰਗ। ਤੇ ਬਾਕੀ ਸਮੇਂ-ਸਮੇਂ ਤੇ ਆਪਾਂ ਅੱਗੇ ਦੱਸਦੇ ਰਹਾਂਗੇ ਕਿਸ ਤਰੀਕੇ ਨਾਲ ਆਪਾਂ ਕਣਕ ਦਾ ਝਾੜ ਜਿਹੜਾ ਉਹ ਪੱਚੀ ਤੋਂ ਸਤਾਈ ਕੁਇੰਟਲ ਤੱਕ ਲਿਜਾ ਸਕਨੇ ਆ। ਵੀਡੀਓ ਚੰਗੀ ਲੱਗੀ ਤੇ ਇਹਨੂੰ ਸ਼ੇਅਰ ਕਰਿਆ ਜੇ, ਕਮੈਂਟ ਤੇ ਲਾਈਕ ਕਰਿਆ ਜੇ। ਧੰਨਵਾਦ ਸਾਰੇ ਵੀਰਾਂ ਦਾ।